ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸਤਮਿੰਦਰ ਕੌਰ, bibisattic institute ਤੋਂ। ਅਸੀਂ ਅੱਜ ਗੁਰਪੁਰਬ ਦੇ ਮੌਕੇ ਲੋੜਵੰਦ ਜਿਹੜੀਆਂ ਔਰਤਾਂ ਹੈਗੀਆਂ ਨੇ, ਜਿਹੜੀਆਂ ਕਿ ਉਹਨਾਂ ਨੂੰ ਰੁਜ਼ਗਾਰ ਪਾਇਆ, ਅੱਜ ਸੂਇੰਗ ਮਸ਼ੀਨਾਂ, ਸਿਲਾਈ ਮਸ਼ੀਨਾਂ ਆਪਾਂ ਵੰਡੀਆਂ ਨੇ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੂੰ ਸਕਿੱਲ ਦੀ ਬਹੁਤ ਲੋੜ ਹੈ, ਜਿਹੜੀਆਂ ਆਪਣੇ ਘਰੇ ਆਪਦਾ ਕੰਮ ਕਰ ਸਕਣ। ਸੋ ਸਾਡੀ ਸੋਚ ਦੇ ਮੁਤਾਬਿਕ ਅਸੀਂ ਇਹ ਇੱਕ ਉਪਰਾਲਾ ਕਰਿਆ ਆ ਕਿ ਉਹਨਾਂ ਨੂੰ ਅਸੀਂ ਰੁਜ਼ਗਾਰ ਪਾਈਏ। ਅਸੀਂ ਉਮੀਦ ਕਰਦੇ ਹਾਂ, ਅਸੀਂ ਅਰਦਾਸ ਕਰਦੇ ਹਾਂ ਕਿ ਹਰੇਕ ਸਾਲ ਅਸੀਂ ਇੱਦਾਂ ਹੀ ਗੁਰਪੁਰਬ 'ਤੇ ਜਿਹੜੀਆਂ ਲੋੜਵੰਦ ਹੈਗੀਆਂ ਨੇ ਔਰਤਾਂ, ਅਸੀਂ ਉਹਨਾਂ ਨੂੰ ਸਿਲਾਈ ਮਸ਼ੀਨਾਂ ਦਈਏ।
ਕਿੰਨੀਆਂ ਨੇ ਸਿਲਾਈ ਮਸ਼ੀਨਾਂ ਵੰਡੀਆਂ?
ਅਸੀਂ 15 ਸਿਲਾਈ ਮਸ਼ੀਨਾਂ ਵੰਡੀਆਂ ਨੇ। ਬਾਕੀ ਅਸੀਂ ਮਹੀਨੇ ਦੇ ਮਹੀਨੇ ਸਾਡੇ ਕੋਲੇ ਜੇ ਸਾਨੂੰ ਕੋਈ ਲੱਗਦਾ ਕਿ ਲੋੜਵੰਦ ਹੈਗਾ ਆ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ ਦੇ ਸਕੀਏ। ਇਹ ਸਾਰਿਆਂ ਦੇ ਸਹਿਯੋਗ ਨਾਲ ਇੱਕ ਜਿਹੜਾ ਉਪਰਾਲਾ ਆ, ਇਹ ਅੱਜ ਪੂਰਾ ਹੋਇਆ ਏ। ਅਸੀਂ ਉਮੀਦ ਕਰਦੇ ਹਾਂ ਕਿ ਅੱਗੇ ਵੀ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਵਾਂਗੇ।
ਹਾਂ, ਕੀ ਅਪੀਲ ਕਰਦੇ ਹੋ ਸਮਾਜ ਭਲਾਈ ਸੰਸਥਾਵਾਂ ਨੂੰ, ਕੀ ਅਪੀਲ ਕਰਦੇ ਹੋ?
ਅਸੀਂ ਸਮਾਜ ਭਲਾਈ ਸੰਸਥਾਵਾਂ ਨੂੰ ਉਮੀਦ ਕਰਦੇ ਹਾਂ ਕਿ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਆਉਣ, ਜਿਹੜੀਆਂ ਲੋੜਵੰਦ ਔਰਤਾਂ ਹੈਗੀਆਂ ਨੇ, ਉਹਨਾਂ ਦੀ ਜਿਹੜੀ ਲੋੜ ਆ ਉਹ ਅਸੀਂ ਪੂਰੀ ਕਰੀਏ, ਉਹਨਾਂ ਨੂੰ ਇੱਕ ਕੰਮੀਂ ਪਾਈਏ ਕਿ ਜਿਹੜੇ ਕਿ ਉਹ ਅੱਗੇ ਹੋ ਕੇ ਆਪਣਾ ਘਰ ਚਲਾ ਸਕਣ। ਅੱਜ ਕੱਲ੍ਹ ਦੇ ਟਾਈਮ ਦੇ ਉੱਤੇ ਜੇ ਘਰ ਦੇ ਵਿੱਚ ਦੋ ਬੰਦੇ ਕਮਾਉਂਦੇ ਨੇ ਤਾਂ ਹੀ ਘਰ ਚੱਲਦਾ ਜੀ, ਤੇ ਹੁਣ ਔਰਤਾਂ ਕੰਮ ਕਰਨਗੀਆਂ ਤਾਂ ਹੀ ਅੱਗੇ ਆਉਣਗੀਆਂ। ਤੇ ਇੱਕ ਸਕਿੱਲ ਹੈ, ਇਹ ਸਕਿੱਲ ਸਾਰਿਆਂ ਕੋਲੇ ਹੋਣਾ ਚਾਹੀਦਾ ਹੈ।
ਇੱਕ ਫਰਕ ਵੀ ਸਮਝਿਆ ਜਾਂਦਾ, ਕੁੜੀਆਂ ਔਰ ਮੁੰਡਿਆਂ ਨਾਲ ਫਰਕ ਸਮਝਿਆ ਜਾਂਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਫਰਕ ਅੱਜ ਕੱਲ੍ਹ ਤਾਂ ਹੈ ਹੀ ਨਹੀਂ ਜੀ। ਆਹ ਫਰਕ ਤਾਂ ਅੱਜ ਕੱਲ੍ਹ ਦੇਖਣ ਨੂੰ ਹੀ ਨਹੀਂ ਮਿਲਦਾ। ਕੁੜੀਆਂ ਵੀ ਬਰਾਬਰ ਹੋ ਕੇ, ਮੁੰਡਿਆਂ ਦੇ ਬਰਾਬਰ ਹੋ ਕੇ ਕੰਮ ਕਰਦੀਆਂ ਨੇ, ਬਰਾਬਰ ਦਾ ਕਮਾਉਂਦੀਆਂ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੇ ਸਿੱਖ ਸੰਗਤ ਤੇ ਸਾਰੇ ਸਮੂਹ ਪੰਜਾਬੀਆਂ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਜੀ। ਬੀਬੀ ਸਤਵਿੰਦਰ ਕੌਰ ਵੱਲੋਂ ਲੋੜਵੰਦ ਜਿਹੜੀਆਂ ਬੀਬੀਆਂ ਸਨ, ਉਹਨਾਂ ਨੂੰ ਰੁਜ਼ਗਾਰ ਦੇਣ ਲਈ ਸਿਲਾਈ ਮਸ਼ੀਨਾਂ ਜੋ ਕਿ ਦਿੱਤੀਆਂ ਗਈਆਂ ਹਨ, ਤੇ ਅਸੀਂ ਸਾਰੇ ਮਾਰਕੀਟ ਕਮੇਟੀ ਵੱਲੋਂ, ਸਰਹਿੰਦ ਸਿਟੀ ਸੈਂਟਰ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਇਸ ਸ਼ਲਾਘਾਯੋਗ ਕਦਮ ਦੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਤੇ ਬਹੁਤ ਚੰਗਾ ਕੰਮ ਹੈ, ਬਹੁਤ ਸਮਾਜ ਸੇਵੀ ਹਨ ਤੇ ਬਹੁਤ ਇਸ ਤਰੀਕੇ ਦੇ ਕੰਮ ਕਰ ਰਹੇ ਹਨ ਕਮੇਟੀ 'ਚ। ਇਹਨਾਂ ਵਰਗੇ ਬੰਦਿਆਂ ਦੀ ਸਮਾਜ 'ਚ ਬਹੁਤ ਲੋੜ ਹੈ ਤੇ ਅਸੀਂ ਬੀਬੀ ਜੀ ਦਾ ਧੰਨਵਾਦ ਕਰਦੇ ਹਾਂ ਤੇ ਆਪਣੇ ਸਾਰੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵੀਰ ਜੀ, ਕੀ ਨਾਮ ਤੁਹਾਡਾ?
ਬਹਾਦਰ ਸਿੰਘ ਹੈ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜੀਆਂ ਮਸ਼ੀਨਾਂ ਵੰਡੀਆਂ ਨੇ?
ਬੀਬੀ ਦੇ ਤੇ ਸਤਮਿੰਦਰ ਕੌਰ ਦੇ ਵੱਲੋਂ ਜੋ ਵੀ ਉਪਰਾਲਾ ਕੀਤਾ, ਲੋੜਵੰਦਾਂ ਨੂੰ ਮਸ਼ੀਨਾਂ ਦਿੱਤੀਆਂ ਗਈਆਂ ਨੇ ਤੇ ਇਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਵਾਸਤੇ ਵੀ ਇਹ ਉਪਰਾਲੇ ਕਰਦੇ ਰਹਿਣ। ਇਹ ਬਹੁਤ ਹੀ ਚੰਗਾ ਉਪਰਾਲਾ ਹੈ। ਇਹ ਅੱਗੇ ਵਾਸਤੇ ਵੀ ਇਹ ਲੋੜਵੰਦਾਂ ਨੂੰ ਮਸ਼ੀਨਾਂ ਦੇਣ, ਕਾਰਜ ਕਰਦੇ ਰਹਿਣ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਜੀ।